ਅਸੀਂ ਪੀਅਰੀ ਪੂਰਾ ਮਾਮਲਾ ਜੀ ਪਾਰਕੋ ਕੈਂਪਸ ਦੇ ਵਿੱਚ ਜਿਹੜੀ ਲੁੱਟ ਦੇ ਐਫ ਆਈ ਆਰ ਹੋਈ ਸੀਗੀ ਵਿਜੇ ਜਵੈਲਰ ਜਿਹੜੀ ਸ਼ਾਪ ਹੈਗੀ ਆ ਉਹਦੇ ਵਿੱਚ ਉਹਦੇ ਵਿੱਚ ਤਿੰਨ ਮੁਲਜ਼ਮ ਜਿਹੜੇ ਆ ਅਸੀਂ ਅਰੈਸਟ ਕਰ ਲਏ ਸੀਗੇ ਤੇ ਚੌਥਾ ਇਹਨਾਂ ਦੇ ਨਾਲ ਦਾ ਜਿਹੜਾ ਬੰਦਾ ਇਹਨਾਂ ਨੂੰ ਸ਼ੈਲਟਰ ਦੇ ਰਿਆ ਸੀ ਉਹ ਅਰੈਸਟ ਕਰ ਲਿਆ ਇਹਨਾਂ ਨੂੰ ਰਿਮਾਂਡ ਦੌਰਾਨ ਇਹਨਾਂ ਕੋਲੋਂ ਸਖਤੀ ਨਾਲ ਪੁੱਛਗਛ ਕੀਤੀ ਗਈ ਪੁੱਛਗਛ ਦੇ ਵਿੱਚ ਜਿਹੜਾ ਇਹਨਾਂ ਨੇ ਮੁਤਾਬਕ ਐਫ ਆਈ ਆਰ ਜਿਹੜਾ ਸੋਨਾ ਸੀਗਾ ਉਹ ਸਾਰਾ ਰਿਕਵਰ ਕਰ ਲਿਆ ਆ ਰਿਕਵਰ ਕਰਨ ਤੋਂ ਬਾਅਦ ਜਿਹੜੀ ਮੌਕੇ ਵਾਰਦਾਤ ਤੇ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਉਹ ਵੀ ਸੇ ਇਹਨਾਂ ਕੋਲ ਕਵਰ ਕਰ ਲਿਆ ਅਤੇ ਇਹ ਜਿਹੜੇ ਕੱਪੜੇ ਯੂਜ਼ ਕੀਤੇ ਸੀਗੇ ਇਹਨਾਂ ਨੇ ਮੌਕੇ ਵਾਰਦਾਤੇ ਅਸੀਂ ਉਹ ਵੀ ਇਹਨਾਂ ਕੋਲ ਕਵਰ ਕਰ ਲਏ ਆ ਅਤੇ ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਇੱਕ ਸਾਥੀ ਹੋਰ ਹੈਗਾ ਜਨਦਰ ਦਾ ਜਿਹਨੂੰ ਆਪਣਾ ਭੱਜਣ ਲੱਗੇ ਵੈਪਨ ਜਿਹੜਾ ਹੈ ਉਹ ਦੇਖ ਕੇ ਗਏ ਸੀਗੇ ਵੈਪਨ ਵੀ ਜਿਹੜਾ ਹੈਗਾ ਉਹ ਬੰਦਾ ਨਾਮਿਨੇਟ ਕਰ ਲਿਆ ਸੀ ਤੁਰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਇਥੇ ਦੱਸਣ ਜੋਗ ਇਹ ਗੱਲ ਹੈਗੀ ਆ ਕਿ ਜਿਹੜਾ ਕੌਸ਼ਨ ਮੇਨ ਸਰਗਨਾ ਸੀਗਾ ਉਹ ਕੱਲ ਜਦੋਂ ਰਿਕਵਰੀ ਕਰਾਉਣ ਗਏ ਆ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਭੱਜਣ ਦੌਰਾਨ ਕੰਧ 'ਚ ਜਦੋਂ ਛਾਲ ਮਾਰੀ ਆ ਤੇ ਉਹਦਾ ਇੱਕ ਲੱਤ ਜਿਹੜਾ ਫ੍ਰੈਕਚਰ ਹੋ ਗਈ ਆ ਉਹਦਾ ਉਹਨਾਂ ਦਾ ਇਲਾਜ ਜਿਹੜਾ ਸਰਪ੍ਰੋਫਰ ਚੱਲ ਰਿਹਾ ਆ ਥੈਂਕ ਯੂ